ਇੱਕ ਗੱਲ ਆਪਾਂ ਇਹਨਾਂ ਨਾਲ ਹੋਰ ਕਰਦੇ ਆਂ ਅੰਕਲ ਨਾਲ। ਇਹਨਾਂ ਦਾ ਸਾਊਂਡ ਸਿਸਟਮ ਹੈ, ਵੈਸੇ ਤਾਂ ਦੱਸਣ ਦੀ ਲੋੜ ਹੀ ਨਹੀਂ, ਬਹੁਤ ਜ਼ਿਆਦਾ ਫੇਮਸ ਹੈ, ਬਹੁਤ ਜ਼ਿਆਦਾ ਵੱਡਾ ਨਾਂ ਹੈਗਾ ਨਾਮਧਾਰੀ। ਆ ਇਹਨਾਂ ਦੀ ਗੱਡੀ ਖੜੀ ਹੈ, ਵਿੱਚ ਇਹਨਾਂ ਦਾ ਸੈੱਟ ਵੀ ਪਿਆ ਗਾ, ਬਾਕੀ ਕਾਫੀ ਸਮਾਨ ਇਹਨਾਂ ਦਾ ਕਮਰਿਆਂ 'ਚ ਵੀ ਪਿਆ ਗਾ। ਅੰਕਲ।
ਹਾਂਜੀ।
ਆਪਣਾ ਕੰਮ ਆ ਗਿਆ ਸਾਊਂਡ ਸਿਸਟਮ ਦਾ, ਹਨਾ? ਕੀ ਨਾਂ ਤੇ ਆਪਣਾ ਨਾਂ?
ਨਾਮਧਾਰੀ ਲਾਈਟ ਸਾਊਂਡ ਸਰਵਿਸ।
ਠੀਕ ਹੈ ਜੀ।
ਮੰਡੀ।
ਠੀਕ ਹੈ ਜੀ, ਯਾਨੀ ਕਿ ਮੇਨ ਆਪਣਾ ਦਫ਼ਤਰ ਮੌੜ ਮੰਡੀ ਲਾ ਲਓ, ਹਨਾ?
ਮੌੜ ਮੰਡੀ।
ਤੇ ਕਿੱਥੋਂ ਤੱਕ ਪ੍ਰੋਗਰਾਮ ਲਾ ਕੇ ਆਉਂਦੇ?
ਪ੍ਰੋਗਰਾਮ ਤਾਂ ਸਾਰਾ ਪੰਜਾਬ, ਹਰਿਆਣਾ, ਰਾਜਸਥਾਨ, ਯੂਪੀ ਤਾਈਂ ਕੰਮ ਆ ਸਾਡੇ ਕੋਲ।
ਹਾਂ, ਬਾਕੀ ਇਹਨਾਂ ਨੇ ਬਹੁਤ ਵੱਡੇ ਵੱਡੇ ਜਿਹੜੇ ਆਪਣੇ ਧਾਰਮਿਕ ਸਥਾਨ, ਜਿਵੇਂ ਦੀਵਾਨ ਆ ਗਏ, ਠੀਕ ਹੈ, ਕਿਤੇ ਕੋਈ ਜਗਰਾਤਾ ਆ ਗਿਆ, ਕੋਈ ਵਿਆਹ ਸ਼ਾਦੀ ਦਾ ਸਾਊਂਡ, ਜਿਵੇਂ ਡੀਜੇ ਦਾ ਸੈੱਟ ਲੱਗਦਾ ਹੈ ਨਾ, ਸਾਰਾ ਥੱਲੋਂ।
ਵਿਆਹ ਸ਼ਾਦੀ ਆ ਪੱਖੇ, ਕੂਲਰ।
ਇਹਨਾਂ ਕੋਲੇ ਪਾਣੀ ਵਾਲੇ ਵੱਡੇ ਏਸੀ ਕੂਲਰ, ਪੱਖੇ ਵਗੈਰਾ ਕੁੱਲ ਚੀਜ਼ ਦਾ ਪ੍ਰਬੰਧ ਹੈ। ਤੇ ਜੇ ਤੁਸੀਂ ਇਹਨਾਂ ਦਾ ਕੰਮ ਦੇਖੋਗੇ ਨਾ, ਇਹਨਾਂ ਦੇ ਕੰਮ ਦੀ ਕੁਆਲਿਟੀ ਤਾਂ ਵਧੀਆ ਹੁੰਦੀ ਹੁੰਦੀ ਹੈ, ਸਾਫ਼ ਸਫਾਈ, ਤੇ ਇਹਨਾਂ ਦੇ ਜਿਹੜੇ ਲੇਬਰ ਵਾਲੇ ਮੁੰਡਿਆਂ ਦੇ ਬਾਈ ਜੱਸਾ ਆਪ ਜਿਹੜਾ ਕਵਰ ਕਰਦਾ ਹੈ, ਬਹੁਤ ਵਧੀਆ ਸੁਭਾਅ, ਨੇਚਰ ਬਹੁਤ ਵਧੀਆ। ਇੱਕ ਵਾਰੀ ਘੰਟੀ ਮਾਰ ਕੇ ਦੇਖਿਓ। ਆ ਇਹਨਾਂ ਦੀ ਗੱਡੀ ਖੜੀ ਆ, ਬਾਕੀ ਕਮਰੇ ਭਰੇ ਪਏ ਆ, ਬਹੁਤ ਸਮਾਨ ਪੂਰਾ ਟੌਪ ਆ, ਹਨਾ ਜੀ ਆਪਣਾ?
ਪੂਰਾ ਏ ਕਲਾਸ ਕੰਮ ਹੈ ਸਾਰੇ ਪੰਜਾਬ, ਹਰਿਆਣਾ, ਰਾਜਸਥਾਨ ਤਾਈਂ।
ਠੀਕ ਹੈ ਜੀ, ਠੀਕ ਹੈ।
ਕੰਮ ਨੇ ਸਾਡੇ ਕੋਲ, ਵਿਆਹ ਸ਼ਾਦੀਆਂ ਦੇ ਟੌਪ ਦੇ ਕੰਮ ਆ, ਡੀਜੇ ਸਿਸਟਮ ਦਾ ਕੰਮ ਆ ਸਾਡਾ।
ਠੀਕ ਹੈ ਜੀ।
ਲੜੀ ਦਾ ਕੰਮ ਆ।
ਠੀਕ ਹੈ ਜੀ।
ਗੁਰਦੁਆਰਾ ਸਾਹਿਬ ਦੇ ਜਿਵੇਂ ਲਾਈਟਿੰਗ ਦਾ ਕੰਮ ਆ।
ਠੀਕ ਹੈ ਜੀ।
ਟਰੱਸਟਾਂ ਦੇ ਕੰਮ ਨੇ।
ਠੀਕ ਹੈ ਜੀ।
ਸਾਰੇ ਜ਼ਿੰਮੇਵਾਰੀ ਟੂਰਨਾਮੈਂਟ ਦੇ ਕੰਮ ਨੇ।
ਤੇ ਟੂਰਨਾਮੈਂਟ ਵੀ ਕਵਰ ਕਰਦਾ ਨਾ? ਇਹ ਵੈਸੇ ਤਾਂ ਦੇਖੋ ਆਪਾਂ ਨੂੰ ਬਹੁਤ ਵਾਰੀ ਤੁਹਾਨੂੰ ਸੁਣਨ ਚ ਮਿਲਿਆ ਹੋਊ ਨਾਮਧਾਰੀ ਸਾਊਂਡ, ਉਹ ਇਹਨਾਂ ਦਾ ਸਾਊਂਡ ਹੈ ਜਿਹੜਾ ਬਹੁਤ ਜਿਹੜਾ ਹਰ ਜਗ੍ਹਾ ਤੇ ਥਾਂ ਥਾਂ ਚੱਲਦਾ ਹੈ। ਤੁਸੀਂ ਇੱਕ ਵਾਰੀ ਵਿਜ਼ਿਟ ਕਰਕੇ ਦੇਖਿਓ, ਇਹਨਾਂ ਨਾਲ ਕੰਟੈਕਟ ਕਰਕੇ ਦੇਖੋ, ਬੰਦੇ ਵੀ ਨਰਮ ਨਾ, ਅੱਕੜ ਬੰਦੇ ਆ, ਉਹ ਕੰਮ ਨਹੀਂ ਹੈਗਾ ਵੀ ਵਧੀਆ ਪਿਆਰ ਨਾਲ ਡੀਲ ਕਰਦੇ ਆ, ਬਹੁਤ ਵਧੀਆ ਸਮਾਨ ਕੁਆਲਿਟੀ ਦਾ ਹੈ। ਤੇ ਜੇ ਕੰਮ ਦੀ ਮੈਂ ਤੁਹਾਨੂੰ ਸਾਫ਼ ਸਫਾਈ ਦੀ ਨਾ ਕਦੇ ਆਪਾਂ ਸਾਈਡ ਤੇ ਵੀਡੀਓ ਵੀ ਲਾ ਦਾਂਗੇ ਇਹਨਾਂ ਦੇ ਕੰਮ ਦੀ, ਬਹੁਤ ਵਧੀਆ ਕਵਰ ਕਰਦੇ ਨੇ ਤੇ ਬਹੁਤ ਦੂਰ ਦੂਰ ਤੱਕ ਜਾਂਦੇ ਨੇ। ਇਹ ਵੀਡੀਓ 'ਚ ਦੱਸਣਾ ਮਕਸਦ ਇਹ ਸੀ, ਇਹਨਾਂ ਦਾ ਸਾਊਂਡ ਸਿਸਟਮ ਦਾ ਕੰਮ ਆ ਗਿਆ, ਲਾਈਟਿੰਗ ਦਾ, ਲੜੀਆਂ ਤੋਂ ਲਾ ਪੱਖੇ, ਏਸੀ ਕੂਲਰ, ਧਾਰਮਿਕ ਸਥਾਨਾਂ ਤੇ, ਵਿਆਹ ਸ਼ਾਦੀਆਂ 'ਚ, ਟੂਰਨਾਮੈਂਟ ਹੋਵੇ ਚਾਹੇ ਕਿਸੇ ਤਰ੍ਹਾਂ ਦਾ ਕੋਈ ਪ੍ਰੋਗਰਾਮ ਹੈ, ਜਿੱਦਾਂ ਦਾ ਪ੍ਰੋਗਰਾਮ ਤੁਸੀਂ ਬਣਾਉਣਾ ਚਾਹੋਗੇ ਨਾ, ਉਦੋਂ ਜ਼ਿਆਦੇ ਰੰਗ ਭਾਗ ਲਾਉਂਦੇ ਨੇ, ਬਹੁਤ ਵਧੀਆ ਕੰਮ ਕਰਦੇ ਨੇ।
ਲਾਈਟਿੰਗ ਦਾ। ਪੱਖੇ, ਕੂਲਰ।
ਹੋਰ ਠੀਕ ਹੋ ਅੰਕਲ ਜੀ?
ਠੀਕ ਹੈ ਜੀ, ਠੀਕ ਹੈ।
ਬਾਕੀ ਆਪਾਂ ਇਹਨਾਂ ਦੀ ਜਿਹੜੀ ਮੱਝ ਸੀ ਉਹ ਸੇਲ ਹੋ ਗਈ। ਨਵੇਂ ਮਾਲਕਾਂ ਨੂੰ ਮੁਬਾਰਕਾਂ, ਵਾਧਾ ਕਰੇ ਪ੍ਰਮਾਤਮਾ। ਮਿਲਦੇ ਆ ਨੈਕਸਟ ਵੀਡੀਓ 'ਚ, ਧੰਨਵਾਦ।